ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨ ਦਾ ਇੱਕ ਸੌ ਦੋ ਭਾਗ ਸੁਣਾਉਣ ਜਾ ਰਹੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਧਾਰਨਾ। ਮੇਰੇ ਸਾਈਆਂ ਮੇਰਾ ਮਾਣ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਸਾਈਆਂ ਮੇਰਾ ਮਾਣ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ, ਲੋਕੀ ਮੈਨੂੰ ਤੇਰਾ ਆਖਦੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਜੀ ਆਪੇ ਗੁਰੂ ਪੜ੍ਹ ਲੈਣਗੇ। ਬਾਬਾ ਈਸਰ ਸਿੰਘ ਜੀ ਜਿਉਂ ਹੀ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਆਏ, ਫਿਰ ਪਿੱਛੇ ਪਰਤ ਕੇ ਨਹੀਂ ਦੇਖਿਆ, ਸੇਵਾ ਵਿੱਚ ਲੱਗੇ, ਬਸ ਸੇਵਾ ਦਾ ਹੀ ਰੂਪ ਬਣ ਗਏ। ਦਿਨ ਰਾਤ ਇੱਕ ਕਰ ਦਿੱਤਾ। ਬਾਰਾਂ ਸਾਲ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਸੇਵਾ ਕੀਤੀ ਤੇ ਬਾਰਾਂ ਸਾਲਾਂ ਵਿੱਚ ਕੋਈ ਵੀ ਆਪਣੇ ਰਹਿਣ ਬਹਿਣ ਦੀ ਕੁੱਲੀ ਕਮਰਾ ਨਹੀਂ ਬਣਾਇਆ। ਬਸ ਅੰਦਰ ਇੱਕੋ ਹੀ ਫੁਰਨਾ ਸੀ ਕਿ ਕਦੋਂ ਬਾਬਾ ਜੀ ਕੋਈ ਹੁਕਮ ਕਰਨ ਤੇ ਅਸੀਂ ਉਹ ਸੇਵਾ ਕਰੀਏ। ਜਿੱਥੇ ਬਾਹਰ ਸੁਖਮਨੀ ਸਾਹਿਬ ਦੇ ਪਾਠ ਚੱਲਦੇ ਸਨ, ਉੱਥੇ ਹੀ ਝੱਟ ਆਰਾਮ ਕਰ ਲੈਣਾ। ਚਰਨਾਂ ਵਿੱਚ ਵਿਆਈਆਂ ਫਟ ਜਾਣੀਆਂ, ਵਿੱਚ ਰੋੜ ਫਸ ਜਾਣੇ, ਸੀਸ ਦੇ ਉੱਪਰ ਜਟਾਂ ਬਣ ਜਾਣੀਆਂ, ਭਾਵ ਕਿ ਆਪਣੇ ਸਰੀਰ ਨੂੰ ਸੁੱਧ ਬੁੱਧ ਨਹੀਂ ਸੀ ਹੁੰਦੀ। ਭਾਈ ਨੰਦ ਲਾਲ ਜੀ ਸਿਰ ਪੈਰਾਂ ਦੀ ਖਬਰ ਨਾ ਕਾਈ, ਵਿੱਚ ਮੁਹੱਬਤ ਤੇਰੀ ਕੀ ਆਖਾਂ ਕੀ ਆਖ ਸੁਣਾਵਾਂ, ਹੋਸ਼ ਗਵਾਈ ਮੇਰੀ। ਇਹ ਅਵਸਥਾ ਆਪ ਜੀ ਦੇ ਬਣ ਚੁੱਕੀ ਸੀ। ਇੱਥੋਂ ਤੱਕ ਕਿ ਜੇ ਬਾਬਾ ਨੰਦ ਸਿੰਘ ਜੀ ਨੂੰ ਅਜੇ ਕੋਈ ਫੁਰਨਾ ਹੀ ਬਣਦਾ ਸੀ ਤੇ ਆਪ ਜੀ ਉਸ ਹੀ ਉਹੀ ਵਸਤੂ ਬਾਬਾ ਜੀ ਅੱਗੇ ਪੇਸ਼ ਕਰ ਦਿੰਦੇ ਸਨ ਤੇ ਇਹ ਫੁਰਨਾ ਕੌਣ ਬੁੱਝਦਾ ਸੀ? ਸਾਹਿਬ ਆਖਦੇ ਹਨ, ਬੀਸ ਬਿਸਵੇ ਗੁਰ ਕਾ ਮਨ ਮਾਨੇ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੇ। ਜਿਸ ਸੇਵਕ ਦਾ ਆਪਣੇ ਗੁਰ ਦੇ ਉੱਪਰ ਵੀ ਬਿਸਵੇ ਭਾਵ ਪੂਰੀ ਭਾਵਨਾ ਬਣ ਜਾਵੇ, ਤਾਂ ਉਹ ਸੇਵਕ ਆਪਣੇ ਗੁਰੂ ਦੀ ਗਤ ਭਾਵ ਫੁਰਨੇ ਨੂੰ ਜਾਣਨ ਲੱਗ ਜਾਂਦਾ ਹੈ। ਐਸੀ ਸੇਵਾ ਕਰਕੇ ਰਿਝਾਇਆਂ ਅਤੇ ਬਾਬਾ ਨੰਦ ਸਿੰਘ ਜੀ ਤੋਂ ਬਾਅਦ ਬਾਬਾ ਈਸਰ ਸਿੰਘ ਜੀ ਨੇ ਉੱਨੀ ਸੌ ਤਰਤਾਲੀ ਤੋਂ ਉੱਨੀ ਸੌ ਪੰਜਾਹ ਤੱਕ ਦੇਹਰਾਦੂਨ ਅਤੇ ਝੋਰੜਾਂ ਵਿਖੇ ਭਗਤੀ ਕੀਤੀ ਤੇ ਉੱਨੀ ਸੌ ਪੰਜਾਹ ਦੇ ਕਰੀਬ ਨਾਨਕਸਰ ਅਸਥਾਨ ਦੀ ਸੇਵਾ ਸੰਭਾਲ ਸ਼ੁਰੂ ਕਰਵਾਈ। ਸਭ ਤੋਂ ਪਹਿਲਾਂ ਸਰੋਵਰ ਜੋ ਕਿ ਇੱਕ ਮਹੀਨੇ ਦੇ ਅੰਦਰ ਤਿਆਰ ਕਰਵਾਇਆ ਤੇ ਫਿਰ ਬਾਕੀ ਅਸਥਾਨ ਤਿਆਰ ਕਰਵਾਇਆ। ਤੇ ਫਿਰ ਸਿਰਫ ਇੱਥੇ ਹੀ ਬਸ ਨਹੀਂ, ਨਾਨਕਸਰ ਕਲੇਰਾਂ ਦੇ ਅਸਥਾਨ ਤੋਂ ਬਿਨਾਂ ਵੀ ਬਾਹਰ ਤੇਰ੍ਹਾਂ ਅਸਥਾਨ ਬਣਾਏ ਤੇ ਨਾਲ ਨਾਲ ਕਥਾ ਕੀਰਤਨ ਨਿਤਨੇਮ ਵੀ ਇਹਨਾਂ ਅਸਥਾਨਾਂ ਤੇ ਪੂਰਨ ਮਰਿਆਦਾ ਅਨੁਸਾਰ ਚਲਾਇਆ। ਹਰ ਰੋਜ਼ ਦੋ ਦੋ ਦਿਨ ਤਿੰਨ ਪਿੰਡਾਂ ਵਿੱਚ ਦੀਵਾਨ ਲਾਉਂਦੇ ਤੇ ਫਿਰ ਅੰਮ੍ਰਿਤ ਪ੍ਰਚਾਰ ਹੁੰਦਾ। ਇਤਨੀ ਘਾਲਣਾ ਘਾਲਣ ਦਾ ਸਿੱਟਾ ਕਿ ਸਾਢੇ ਸੱਤ ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆ। ਇਤਨਾ ਕੁਝ ਕਰਨ ਦੇ ਬਾਵਜੂਦ ਵੀ ਕਦੇ ਦਮ ਨਹੀਂ ਮਾਰਿਆ ਕਿ ਅਸੀਂ ਇਹ ਬਿਲਡਿੰਗ ਬਣਾ ਦਿੱਤੀ ਜਾਂ ਅਸੀਂ ਇਤਨੀਆਂ ਨੂੰ ਅੰਮ੍ਰਿਤ ਛਕਾ ਦਿੱਤਾ। ਇਸ ਗੱਲ ਦਾ ਸਬੂਤ ਹੈ ਬਾਬਾ ਈਸਰ ਸਿੰਘ ਜੀ ਮਹਾਰਾਜ ਦੇ ਬਚਨਾਂ ਦੀਆਂ ਕੈਸਟਾਂ ਕੋਈ ਵੀ ਸੁਣ ਲਓ, ਆਪ ਨੇ ਕਦੀ ਵੀ ਵਡਿਆਈ ਨਹੀਂ ਕੀਤੀ, ਕਦੇ ਇਸ਼ਤਿਹਾਰ ਨਹੀਂ ਛਪਾਏ, ਕਦੇ ਅਖਬਾਰਾਂ ਵਿੱਚ ਨਹੀਂ ਕਢਵਾਇਆ ਸੀ। ਇੱਕ ਗੁਰਮੁਖ ਨੇ ਬੇਨਤੀ ਕੀਤੀ, ਜੇ ਸਮਾਗਮਾਂ ਦੇ ਜਾਂ ਦੀਵਾਨਾਂ ਦੇ ਇਸ਼ਤਿਹਾਰ ਛਪਾਏ ਜਾਣ ਤਾਂ ਇਕੱਠ ਹੋਰ ਵੀ ਬਹੁਤ ਹੋ ਜਾਇਆ ਕਰੇਗਾ। ਬਾਬਾ ਜੀ ਕਹਿਣ ਲੱਗੇ, ਇਸ਼ਤਿਹਾਰ ਤਾਂ ਮੁਜਰਮਾਂ ਦੇ ਛਪਦੇ ਹਨ, ਜੋ ਇਸ਼ਤਿਹਾਰੀ ਮੁਜਰਮ ਹੁੰਦੇ ਹਨ। ਇੱਕ ਇਸ਼ਤਿਹਾਰੀ ਮੁਜਰਮ, ਇੱਕ ਇਸ਼ਤਿਹਾਰੀ ਸੰਤ ਹੋਕੇ ਤਾਂ ਫੜੀਆਂ ਵਾਲੇ ਮਾਰਦੇ ਹਨ। ਕਦੇ ਹੀਰੇ ਲਾਲ ਜਵਾਹਰਾਤ ਸੋਨਾ ਵੇਚਣ ਵਾਲੇ ਵੀ ਹੋਕੇ ਦਿੰਦੇ ਸੁਣੇ ਆ। ਹੀਰੇ ਲਾਲਾਂ ਦੇ ਤਾਂ ਗਾਹਕ ਤਾਂ ਆਪੇ ਆ ਜਾਂਦੇ ਹਨ। ਸੋ ਐਸੀ ਉੱਚੀ ਬਿਰਤੀ ਦੇ ਮਾਲਕ, ਉੱਚੀ ਸੁੱਚੀ ਬਾਬਾ ਨੰਦ ਸਿੰਘ ਜੀ ਦੀ ਮਰਿਆਦਾ ਦੇ ਪਹਿਰੇਦਾਰ ਬਾਬਾ ਈਸਰ ਸਿੰਘ ਜੀ, ਇਹ ਮਹਾਨ ਪ੍ਰਾਪਤੀਏ ਜੋ ਕਿ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਤਰੇਹਠ ਤੱਕ ਕਰਦੇ ਹੋਏ ਇੱਕੀ ਅੱਸੂ ਛੇ ਅਕਤੂਬਰ ਉੱਨੀ ਸੌ ਤਰਾਨਵੇਂ ਨੂੰ ਭਾਣਾ ਵਰਤਾ ਗਏ।
ਸਾਖੀ ਬਾਬਾ ਕੁੰਦਨ ਸਿੰਘ ਜੀ। ਬਾਬਾ ਨੰਦ ਸਿੰਘ ਜੀ ਬੀਰ ਸਿੰਘ ਵਾਲੇ ਬਿਰਾਜਮਾਨ ਸਨ। ਸੰਗਤਾਂ ਹੁੰਮ ਹੁਮਾ ਕੇ ਦਰਸ਼ਨਾਂ ਵਾਸਤੇ ਆ ਰਹੀਆਂ ਸਨ। ਪੂਰਨਮਾਸ਼ੀ ਦਾ ਦਿਨ ਆ ਗਿਆ। ਜਿੱਥੇ ਦੂਰੋਂ ਨੇੜਿਓਂ ਬੇਅੰਤ ਸੰਗਤਾਂ ਆਉਂਦੀਆਂ ਹਨ, ਉੱਥੇ ਰਾਗੀ ਜਥੇ ਵੀ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਬਾਬਾ ਜੀ ਦੀਆਂ ਖੁਸ਼ੀਆਂ ਲੈਂਦੇ ਸਨ, ਕਿਉਂਕਿ ਬਾਬਾ ਜੀ ਕੀਰਤਨ ਦੇ ਰਸੀਏ ਸਨ। ਉਸ ਸਮੇਂ ਦਾ ਮਸ਼ਹੂਰ ਜੱਥਾ ਭਾਈ ਬਚਿੱਤਰ ਸਿੰਘ ਅੰਮ੍ਰਿਤਸਰ ਵਾਲੇ ਇਸ ਪੂਰਨਮਾਸ਼ੀ ਤੇ ਪਹੁੰਚੇ। ਰਾਤ ਨੂੰ ਕੀਰਤਨ ਕੀਤਾ, ਸ਼ਬਦ ਪੜ੍ਹਿਆ, ਸੁਣੀ ਪੁਕਾਰ ਦਾਤਾਰ ਪ੍ਰਭ, ਅਤੇ ਨਾਲ ਹੀ ਗੁਰਬਾਣੀ ਦੇ ਢੁਕਵੇਂ ਪ੍ਰਾਣ ਪ੍ਰਮਾਣ ਦੇ ਕੇ ਬਹੁਤ ਸੋਹਣਾ ਸਮਾਂ ਬਣਾਇਆ। ਪੂਰਨਮਾਸ਼ੀ ਤੋਂ ਦੂਸਰੇ ਦਿਨ ਅੰਮ੍ਰਿਤ ਵੇਲੇ ਸ਼ਬਦ ਪੜ੍ਹਿਆ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹਉ ਬਰਹੇ ਜਾਲੀ। ਸੰਗਤ ਦਾ ਇਕੱਠ ਬਹੁਤ ਸੀ ਤੇ ਇਹਨਾਂ ਵਿੱਚੋਂ ਇੱਕ ਚੌਦਾਂ ਪੰਦਰਾਂ ਵਰ੍ਹਿਆਂ ਦੀ ਉਮਰ ਦੇ ਮੁੰਡੇ ਨੂੰ ਐਸਾ ਪ੍ਰੇਮ ਲੱਗਿਆ ਕਿ ਵਾਪਸ ਘਰ ਜਾਣ ਨੂੰ ਚਿੱਤ ਹੀ ਨਾ ਕਰੇ। ਪ੍ਰੇਮ ਤਾਂ ਬੜੀ ਦੁਨੀਆ ਨੂੰ ਹੁੰਦਾ ਹੈ, ਪਰ ਸਹੀ ਪ੍ਰੇਮ ਉਸੇ ਦਾ ਜਾਣੋ ਜੋ ਮਹਾਂਪੁਰਖਾਂ ਦੇ ਬਚਨਾਂ ਨੂੰ ਸੁਣ ਕੇ ਮੰਨ ਲਵੇ। ਉਹ ਕਾਹਦਾ ਪ੍ਰੇਮ ਕਿ ਸੰਤਾਂ ਨੂੰ ਮੱਥੇ ਹੀ ਟੇਕੀ ਜਾਣੇ, ਨੇੜੇ ਨੇੜੇ ਹੀ ਹੋਣਾ, ਜੇ ਕਹਿਣ ਅੰਮ੍ਰਿਤ ਛਕ ਤਾਂ ਛਕਣਾ ਨਹੀਂ, ਨਿਤਨੇਮ ਕਰ ਤੇ ਕਰਨਾ ਨਹੀਂ। ਇਹ ਬਾਲਕ ਪਹਿਲੀ ਵਾਰ ਆਇਆ ਤੇ ਪਹਿਲੀ ਵਾਰ ਹੀ ਖਿੱਚਿਆ ਗਿਆ ਤੇ ਅਗਲੇ ਦਿਨ ਅੰਮ੍ਰਿਤ ਵੀ ਛਕ ਲਿਆ। ਇਸ ਨੂੰ ਆਖਦੇ ਹਨ ਸੱਚਾ ਪ੍ਰੇਮ। ਇਹ ਜਵਾਨ ਸਿੰਘ ਸਨ ਦਲੀਪ ਸਿੰਘ, ਹਮੀਰ ਸਿੰਘ, ਮਹਿੰਦਰ ਸਿੰਘ ਤੇ ਕੁੰਦਨ ਸਿੰਘ। ਸਰਦਾਰ ਸੁਰੈਣ ਸਿੰਘ ਨੂੰ ਬੇਨਤੀ ਕੀਤੀ ਕਿ ਸਾਨੂੰ ਕੋਈ ਸੇਵਾ ਬਖਸ਼ੋ, ਤਾਂ ਸੁਰੈਣ ਸਿੰਘ ਨੇ ਦੋ ਬੋਰੀਆਂ ਬਦਾਮਾਂ ਦੀਆਂ ਇਹਨਾਂ ਨੂੰ ਦੇ ਦਿੱਤੀਆਂ ਤੇ ਆਖਿਆ ਕਿ ਇਹਨਾਂ ਦੀਆਂ ਨੂੰ ਦੇ ਦਿੱਤੀਆਂ ਤੇ ਆਖਿਆ ਇਹਨਾਂ ਨੂੰ ਭੰਨ ਕੇ ਗਿਰੀਆਂ ਕੱਢ ਕੇ ਦਿਓ। ਸੱਤ ਬਚਨ ਕਰਕੇ ਦੋ ਤਿੰਨ ਦਿਨ ਲਾ ਕੇ ਸਭ ਤੋੜ ਦਿੱਤੀਆਂ। ਹੁਣ ਹੁਕਮ ਹੋਇਆ ਕਿ ਬਾਬਾ ਜੀ ਦੇ ਇਸ਼ਨਾਨ ਲਈ ਪਿੰਡ ਚੋਂ ਪਾਣੀ ਭਰ ਕੇ ਲਿਆਓ। ਇੱਕ ਦਿਨ ਲਿਆਏ ਤੇ ਦੂਜੇ ਦਿਨ ਇੱਕ ਨਿਹੰਗ ਨੇ ਸੁੱਖਾ ਬੜਾ ਤਪਾ ਪਿਆ ਤਿੱਖਾ ਪਿਆ ਦਿੱਤਾ ਸੁੱਖਾ ਬੜਾ ਤਿੱਖਾ ਪਿਆ ਦਿੱਤਾ। ਇਹ ਸੁੱਖਾ ਪੀ ਕੇ ਬੇਹੋਸ਼ ਹੋ ਗਏ। ਘੜੇ ਆਪਸ ਵਿੱਚ ਟਕਰਾ ਟਕਰਾ ਕੇ ਭੰਨ ਤੋੜ ਦਿੱਤੇ। ਇਹ ਕੁਝ ਦੇਖ ਕੇ ਸੁਰੈਣ ਸਿੰਘ ਨੇ ਕਿਹਾ ਕਿ ਇਹ ਨਿਹੰਗ ਨੇ ਤੁਹਾਨੂੰ ਪਾਗਲ ਕਰ ਦਿੱਤਾ ਹੈ। ਸੁਰੈਣ ਸਿੰਘ ਨੇ ਇਹਨਾਂ ਨੂੰ ਦੋ ਚੀਜ਼ਾਂ ਖਾਣ ਨਾਲ ਸੁੱਖਾ ਉਤਰ ਸਕਦਾ ਸੀ, ਉਹ ਖਵਾਈਆਂ ਤੇ ਸੁੱਖਾ ਉਤਰਿਆ ਤੇ ਤਿੰਨ ਚਾਰ ਦਿਨ ਸੇਵਾ ਕਰਦੇ ਰਹੇ। ਹੁਣ ਬਾਬਾ ਜੀ ਨੇ ਇੱਥੋਂ ਤਿਆਰੀ ਕਰ ਲਈ, ਵੀਰ ਸਿੰਘ ਵਾਲੇ ਤੋਂ ਦਿਓ ਸਿਆਲਾਂ ਚਲੇ ਗਏ। ਇੱਥੇ ਇੱਕ ਬੇਰੀ ਸੀ, ਬੇਰੀ ਹੇਠ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਮੁਲਤਾਨ ਗਏ ਸਨ, ਉੱਥੇ ਰਾਤ ਰਹੇ ਸਨ। ਇਸ ਬੇਰੀ ਦੇ ਨਾਲ ਛੱਪੜ ਹੈ, ਇਸ ਵਿੱਚ ਬਾਬਾ ਜੀ ਸਾਰੀ ਸਾਰੀ ਰਾਤ ਛੱਪੜ ਵਿੱਚ ਖੜੋ ਕੇ ਤਪੱਸਿਆ ਕਰਦੇ ਸਨ, ਕਿਉਂਕਿ ਬਾਬਾ ਜੀ ਤਾਂ ਜਾਣਦੇ ਸਨ ਕਿ ਕਿੱਥੇ ਕਿੱਥੇ ਗੁਰੂ ਨਾਨਕ ਦੇ ਚਰਨ ਪਏ ਹਨ ਤੇ ਜਿੱਥੇ ਵੀ ਚਰਨ ਪਏ ਉਹ ਥਾਂ ਭਾਗਾਂ ਵਾਲੀ ਹੋ ਗਈ। ਉਹ ਧਰਤ ਨਸੀਬਾਂ ਵਾਲੀ ਜਿੱਥੇ ਮੇਰਾ ਗੁਰੂ ਵਸਦਾ, ਉਹ ਧਰਤ ਨਸੀਬਾਂ ਵਾਲੀ ਜਿੱਥੇ ਮੇਰਾ ਗੁਰੂ ਵਸਦਾ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਧਰਤ ਨਸੀਬਾਂ ਵਾਲੀ ਭਾਗਾਂ ਵਾਲੀ। ਵਾਹਿਗੁਰੂ ਜੀ ਕਾ ਖਾਲਸਾ।